ਜਾਂ ਉਹਨਾਂ ਨੇ ਜਿਹੜਾ ਫਾਂਸੀ ਲਗਾਏ ਸੀ ਜਿਸ ਦਿਨ ਤੇਈ ਮਾਰਚ ਨੂੰ, ਉਹ ਦਿਨ ਮਨਾਉਂਦੇ ਹਾਂ। ਲੇਕਿਨ ਨਾਅਰਾ ਵੀ ਦਿੰਦੇ ਹਾਂ ਵੀ ਭਗਤ ਸਿੰਘ ਤੇਰੀ ਸੋਚ 'ਤੇ ਪਹਿਰਾ ਦਿਆਂਗੇ ਠੋਕ ਕੇ। ਪਰ ਮੈਨੂੰ ਦੁੱਖ ਇਹ ਹੁੰਦਾ ਵੀ ਇਹ ਨਾਅਰਾ ਲਵਾਉਣ ਵਾਲੇ ਖੁਦ ਭਗਤ ਸਿੰਘ ਦੀ ਸੋਚ ਬਾਰੇ ਨਹੀਂ ਜਾਣਦੇ ਵੀ ਉਹਦੀ ਸੋਚ ਕੀ ਸੀ, ਉਹ ਕਿਹੋ ਜਿਹਾ ਰਾਜ ਭਾਗ ਚਾਹੁੰਦਾ ਸੀਗਾ। ਦੇਖੋ, ਉਹਨੇ ਇੱਕ ਗੱਲ ਮੈਂ ਜਿਹੜੀ ਹੈ ਵੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਫਿਲੋਸਫੀ ਸਾਂਝੀਵਾਲਤਾ, ਉਹਨੂੰ ਸਮਾਜਵਾਦ ਕਹਿਣ ਲੱਗ ਗਏ। ਉਹਦਾ ਸਮਾਜਵਾਦ ਦਾ ਜਿਹੜੀ ਵਿਆਖਿਆ ਉਹ ਬੜੀ ਕੀਤੀ। ਭਗਤ ਸਿੰਘ ਨੇ ਜਿਹੜੀ ਹੈ ਸੋਸ਼ਲਿਸਟ ਰਿਪਬਲਿਕ ਆਰਮੀ ਔਰ ਪਾਰਟੀ ਬਣਾਈ, ਜਿਹਦੇ ਵਿੱਚ ਸਮਾਜਵਾਦ ਦਾ ਨਾਂ ਰੱਖਿਆ। ਔਰ ਭਗਤ ਸਿੰਘ ਦਾ ਸਪਸ਼ਟ ਨਿਰਣਾ ਸੀ ਵੀ ਜੇ ਅੰਗਰੇਜ਼ ਚਲੇ ਗਏ ਇੱਥੋਂ ਔਰ ਇੱਥੇ ਕਾਲੇ ਅੰਗਰੇਜ਼ ਹਿੰਦੁਸਤਾਨ ਦੇ ਲੁਟੇਰੇ ਜਮਾਤ ਦੇ ਨੁਮਾਇੰਦੇ ਬੈਠ ਗਏ, ਤਾਂ ਦੇਸ਼ ਦਾ ਸੁਧਾਰ ਨਹੀਂ ਹੋਣਾ। ਅਤੇ ਇਹ ਜਿਹੜਾ ਕੰਮ ਹੈ, ਇੱਕ ਇਨਕਲਾਬ ਸਮਾਜਵਾਦੀ ਕ੍ਰਾਂਤੀ ਜਿਹੜੀ ਹੈ ਸਾਂਝੀਵਾਲਤਾ ਦੀ ਕ੍ਰਾਂਤੀ ਕਰ ਸਕਦੀ ਹੈ। ਅਤੇ ਉਹ ਸਪਸ਼ਟ ਸੀ ਵੀ ਅਸੀਂ ਕਿਸਾਨਾਂ ਅਤੇ ਮਜ਼ਦੂਰਾਂ ਦਾ ਰਾਜ ਜਿਹੜਾ ਉਹ ਸਥਾਪਿਤ ਕਰਨਾ ਚਾਹੁੰਦੇ ਹਾਂ। ਲੇਕਿਨ ਮੰਦਭਾਗੀ ਗੱਲ ਇਹ ਹੈ ਵੀ ਜਿਹੜੀ ਉਸ ਵੇਲੇ ਦੀ ਹਾਕਮ ਜਮਾਤ, ਜਿਹਨੂੰ ਉਹ ਆਜ਼ਾਦੀ, ਸੁਤੰਤਰਤਾ ਜਾਂ ਆਜ਼ਾਦੀ ਅਸੀਂ ਕਹਿੰਦੇ ਹਾਂ, ਵੀ ਉਹਦੀ ਵਿਰਾਸਤ ਉਹਦੀ ਸੰਭਾਲ ਗਏ, ਉਹਨੂੰ ਆਜ਼ਾਦੀ ਨਹੀਂ ਮਿਲੀ ਇਸ ਕਿਸਮ ਦੀ। ਅਤੇ ਉਹਦੇ 'ਚ ਇਹ ਗੱਲ ਸਪਸ਼ਟ ਸਾਹਮਣੇ ਆਈ ਹੈ ਵੀ ਉਹਨਾਂ ਨੇ ਜਿਹੜਾ ਭਗਤ ਸਿੰਘ ਦਾ ਸੁਪਨਾ ਸੀਗਾ, ਉਹਦੀ ਜਿਹੜੀ ਲਗਨ ਸੀਗੀ, ਉਹਨੂੰ ਅੱਧ ਵਿਚਾਲੇ ਛੱਡ ਕੇ ਉਹਨਾਂ ਨੇ ਉਹੀ ਲੁਟੇਰਾ ਸਮਾਜ ਜਿਹੜਾ ਹੈਗਾ ਉਹਦੀ ਸਥਾਪਨਾ ਕੀਤੀ। ਮੈਂ ਇੰਨੀ ਕਹਿੰਦਾ।
ਤੁਸੀਂ ਬੜੇ ਤਜਰਬੇਕਾਰ ਹੋ ਜੀ। ਇੱਕ ਜਿਹੜੀ ਉਹ ਲੈ- ਲੈਨਿਨ ਦੀ ਬੁੱਕ ਪੜ੍ਹ ਰਹੇ ਸੀ ਤੇ ਉੱਥੇ ਇੱਕ ਕਿਤਾਬ ਤੇ ਉਹ ਪੰਨਾ ਮੋੜ ਗਏ। ਅੱਗੇ ਉਹ ਕੀ ਸੰਦੇਸ਼ ਦੇਣਾ ਚਾਹੁੰਦੇ ਸੀ ਨੌਜਵਾਨਾਂ ਨੂੰ ਦੇਸ਼ ਦੇ?
ਦੇਖੋ, ਨੌਜਵਾਨਾਂ ਨੂੰ ਸੰਦੇਸ਼ ਬਿਲਕੁਲ ਸਪਸ਼ਟ ਦੇ ਗਿਆ ਵੀ ਇਸ ਵਿਚਾਰ ਨੂੰ, ਸਮਾਜਵਾਦ ਨੂੰ ਅਖੀਰ ਤੱਕ ਲੈ ਕੇ ਜਾਣਾ ਜਦ ਤੱਕ ਕਿਸਾਨਾਂ ਮਜ਼ਦੂਰਾਂ ਦਾ ਰਾਜ ਸਥਾਪਿਤ ਨਹੀਂ ਹੁੰਦਾ। ਇਹ ਸੁਨੇਹਾ ਉਹਨੇ ਅਖੀਰ ਦੇ ਵਿੱਚ ਇਹ ਰਾਜਗੁਰੂ ਸੁਖਦੇਵ ਉਹਨਾਂ ਦੇ ਨਾਲ ਇਕੱਠਾ ਸਾਂਝਾ ਸੁਨੇਹਾ।
ਜੀ, ਅੱਜ ਸਾਡੇ ਦੇਸ਼ ਦੇ ਸਭ ਤੋਂ ਮਹਾਨ ਸ਼ਹੀਦ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਇੱਕ ਸੌ ਸਤਾਰ੍ਹਵਾਂ ਜਨਮ ਦਿਹਾੜਾ ਵਾ, ਜਿਨ੍ਹਾਂ ਦੇ ਉਪਲਕਸ਼ ਅੱਜ ਅਸੀਂ ਖੂਨਦਾਨ ਕੈਂਪ ਲਗਾਇਆ ਗਿਆ ਵਾ ਅਤੇ ਨਾਲ ਹੀ ਫ੍ਰੀ ਚੈੱਕਅਪ ਕੈਂਪ ਚੱਲਦਾ ਪਿਆ ਜੀ। ਅਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਹੀ ਵਧੀਆ ਲੋਕਾਂ 'ਚ ਉਤਸ਼ਾਹ ਦੇਖਣ ਨੂੰ ਮਿਲਿਆ, ਨੌਜਵਾਨ ਵੀਰ ਆ ਰਹੇ ਨੇ, ਬਲੱਡ ਡੋਨੇਟ ਕਰ ਰਹੇ ਨੇ ਜੀ।
ਤੌਰ ਤੇ ਸਰ ਪਹੁੰਚੇ ਹੋ, ਆਪਣੀ ਯੂਨੀਅਨ ਵੱਲੋਂ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਸੰਦੇਸ਼ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਮੀਡੀਆ ਵਾਲਾ ਦੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਦੂਜਾ ਜੋ ਮੈਡਮ ਗੁਰਜੋਤ ਉਹਨਾਂ ਨੇ ਸਾਨੂੰ ਇੱਥੇ ਇੱਜ਼ਤ ਮਾਣ ਬਖਸ਼ਿਆ, ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਜੋ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਉਹਨਾਂ ਦੀ ਨੇ ਕਮੇਟੀ ਬਣਾ ਕੇ ਇੱਥੇ ਜੋ ਖੂਨਦਾਨ ਕੈਂਪ, ਦੂਜਾ ਖੂਨਦਾਨ ਕੈਂਪ ਲਗਾਇਆ ਗਿਆ ਹੈ। ਇੱਦਾਂ ਦੇ ਉਪਰਾਲੇ ਸ਼ਹੀਦਾਂ ਨੂੰ ਕਰਨੇ ਚਾਹੀਦੇ ਨੇ ਸ਼ਹੀਦਾਂ ਵਾਸਤੇ, ਕਿਉਂਕਿ ਸ਼ਹੀਦ ਆਪਾਂ ਨੂੰ ਜਿਹੜੇ ਨੇ ਆਪਣੇ ਵੱਡੇ ਵਡੇਰੇ ਯਾਦ ਰਹਿਣ। ਅਤੇ ਬਾਕੀ ਬਹੁਤ ਵਧੀਆ ਉਪਰਾਲਾ ਇਹ ਕੀਤਾ ਜੋ ਮੈਮ ਉਹਨਾਂ ਨੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਵੱਲੋਂ ਇੱਥੇ ਅੱਜ ਨਿੱਕੇ ਜਿਹੇ ਸੱਦਾ ਮੈਡਮ ਦਿੱਤਾ ਸੀ, ਅਸੀਂ ਹਾਜ਼ਰ ਹੋਏ ਹਾਂ ਅਸੀਂ ਅਤੇ ਅਸੀਂ ਮੈਮ ਦਾ ਬਹੁਤ ਧੰਨਵਾਦ ਕਰਦੇ ਹਾਂ, ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦੇ ਹਾਂ।
ਡੀ ਐਮ ਜੋ ਚੈਨਲ ਆ, ਇਹਦਾ ਰੂਬਰੂ ਹੋ ਕੇ ਅੱਜ ਉਸ ਮਹਾਨ ਯੋਧੇ ਸ਼ਹੀਦ ਭਗਤ ਸਿੰਘ ਜੀ ਦੇ ਇੱਕ ਸੌ ਸਤਾਰ੍ਹਵੇਂ ਜਨਮ ਦਿਹਾੜੇ 'ਤੇ ਆਪਾਂ ਰੂਬਰੂ ਹੋਣ ਲੱਗੇ ਹਾਂ। ਉਹ ਮਹਾਨ ਸ਼ਹੀਦ ਜਿਹਦਾ ਅੱਜ ਜਨਮ ਦਿਹਾੜਾ, ਜਿਹਨੇ ਸਾਡੇ ਦੇਸ਼ ਦੇ ਲਈ ਆਪਣੀ ਸ਼ਹਾਦਤ ਦੇ ਕੇ ਉਹਦੇ ਨਾਲ ਦੇ ਹੋਰ ਸਾਥੀਆਂ ਨੇ, ਸੂਰਬੀਰਾਂ ਨੇ ਸਾਡੇ ਦੇਸ਼ ਨੂੰ ਆਜ਼ਾਦੀ ਲੈ ਕੇ ਦਿੱਤੀ, ਜਿਸ ਦਾ ਅੱਜ ਅਸੀਂ ਨਿੱਘ ਮਾਣ ਰਹੇ ਹਾਂ। ਉਸ ਦੇ ਇਸ ਜਨਮ ਦਿਹਾੜੇ 'ਤੇ ਸਾਡੇ ਸਮਾਜ ਸੇਵੀ ਮੈਡਮ ਗੁਰਜੋਤ ਕੌਰ ਜੀ, ਜੋ ਕਿ ਸਮੇਂ-ਸਮੇਂ ਦੇ ਨਾਲ ਸਾਡੇ ਦੋਰਾਹਾ ਸ਼ਹਿਰ ਦੇ ਵਿੱਚ ਜਿਹੜੀ ਸਮਾਜਿਕ ਐਕਟੀਵਿਟੀ ਆ ਹਮੇਸ਼ਾ ਅੱਗੇ ਹੋ ਕੇ ਕਰਦੇ ਹਨ, ਉਸ ਲੜੀ ਦੇ ਤਹਿਤ ਹੀ ਅੱਜ ਇਹਨਾਂ ਨੇ ਉਹਨਾਂ ਦੇ ਜਨਮ ਦਿਹਾੜੇ 'ਤੇ ਅੱਜ ਖੂਨਦਾਨ ਕੈਂਪ ਲਾਇਆ। ਬਹੁਤ ਵਧੀਆ ਉਪਰਾਲਾ, ਕਿਉਂਕਿ ਜਿਹੜਾ ਖੂਨ ਹੈ ਇਹ ਜਿਹੜੀ ਅੱਜ ਆਪਣਾ ਕੈਂਪ ਲਾ ਕੇ ਖੂਨਦਾਨ ਕੀਤਾ ਜਾ ਰਿਹਾ, ਇਸ ਦੇ ਨਾਲ ਬਹੁਤ ਸਾਰੇ ਉਹ ਜ਼ਰੂਰਤਮੰਦ, ਗਰੀਬ, ਬੇਸਹਾਰਾ ਲੋਕ ਜਿਹੜੇ ਕੋਈ ਮੁੱਲ ਚੀਜ਼ ਨਹੀਂ ਲੈ ਸਕਦੇ, ਫਰੀ ਇਹ ਖੂਨਦਾਨ ਕੈਂਪ ਲਾ ਕੇ ਉਹਨਾਂ ਲੋਕਾਂ ਦੇ ਕੰਮ ਆਉਂਦਾ ਜਿਨ੍ਹਾਂ ਦਾ ਕੋਈ ਸਹਾਰਾ ਨਹੀਂ। ਅਤੇ ਬਹੁਤ ਹੀ ਵਧੀਆ ਸੋਚ ਹੈ ਅਤੇ ਮੈਂ ਆਸ ਔਰ ਉਮੀਦ ਰੱਖਦਾ ਕਿ ਜਿਵੇਂ ਪਹਿਲਾਂ ਵੀ ਮੈਡਮ ਇਸ ਤਰ੍ਹਾਂ ਦੇ ਸਮਾਜ ਸੇਵੀ ਕੰਮ ਕਰਦੇ ਰਹਿੰਦੇ ਨੇ, ਉਹ ਅੱਗੋਂ ਹੋਰ ਵੀ ਵਧੀਆ ਦਿਲਚਸਪੀ ਦੇ ਨਾਲ ਕਰਦੇ ਰਹਿਣਗੇ। ਮੈਂ ਆਪਣੇ ਵੱਲੋਂ ਜਿੱਥੇ ਮੈਡਮ ਦੀ ਕਲੱਬ ਜੋ ਇਹ ਫੰਕਸ਼ਨ ਸਮਾਗਮ ਕਰਾਉਂਦੀ ਆ ਉਹਨਾਂ ਦਾ ਧੰਨਵਾਦ ਕਰਦਾ, ਉੱਥੇ ਅੱਜ ਦੇ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਹਾੜੇ 'ਤੇ ਆਪ ਸਭ ਨੂੰ ਲੱਖ ਲੱਖ ਵਧਾਈ ਦਿੰਦਾ।
ਪ੍ਰਧਾਨ ਜੀ, ਇੱਕ ਨੌਜਵਾਨਾਂ ਨੂੰ ਕੀ ਮੈਸੇਜ ਅੱਜ ਦੇ ਦਿਨ ਜੀ?
ਦੇਖੋ, ਨੌਜਵਾਨ ਜੋ ਅੱਜ ਕੱਲ੍ਹ ਸਮਾਜਿਕ ਕੁਰੀਤੀਆਂ ਨੇ, ਉਹ ਆਪਣੇ ਬਹੁਤ ਸਾਰੇ ਬੱਚੇ ਜਿਹੜੇ ਕੁਰਾਹੇ ਪਏ ਹੋਏ ਨੇ, ਉਹਨਾਂ ਨੂੰ ਇਹ ਸਹੀ ਸੇਧ ਆ ਕਿ ਇਸ ਤਰ੍ਹਾਂ ਦੇ ਸਮਾਜ ਸੇਵੀ ਕੰਮ ਕੀਤੇ ਜਾਣ, ਖੂਨਦਾਨ ਕੈਂਪ ਲਾਏ ਜਾਣ ਅਤੇ ਖੇਡਾਂ ਕਰਾਈਆਂ ਜਾਣ। ਹੋਰ ਜਿਸ ਤਰ੍ਹਾਂ ਐਨ ਜੀ ਓਜ਼ ਕੰਮ ਕਰਦੀਆਂ ਨੇ, ਕੋਈ ਨਸ਼ਿਆਂ ਦੇ ਖਿਲਾਫ, ਨਸ਼ਿਆਂ ਦੇ ਵਿਰੁੱਧ ਬੱਚਿਆਂ ਨੂੰ ਲਾਮਬੰਦ ਕਰਕੇ ਸਮਝਾਇਆ ਜਾਵੇ ਕਿ ਨਸ਼ਿਆਂ 'ਚੋਂ ਨਿਕਲ ਕੇ ਆਪਣੀ ਸਿਹਤ ਦਾ ਧਿਆਨ ਕਰੋ, ਸਮਾਜ ਦੀ ਸੇਵਾ ਕਰੋ, ਤਾਂ ਕਿ ਜਿਹੜੀ ਇਹ ਲਾਹਨਤ ਆ ਇਹ ਤੋਂ ਆਪਣੇ ਨੌਜਵਾਨ ਛੁਟਕਾਰਾ ਪਾ ਸਕਣ।
ਅਕਾਲ, ਇਨਕਲਾਬ ਜਿੰਦਾਬਾਦ, ਵੰਦੇ ਮਾਤਰਮ। ਸਾਡਾ ਅੱਜ ਸ਼ਹੀਦ ਭਗਤ ਸਿੰਘ ਵੈਲਫੇਅਰ ਐਜੂਕੇਸ਼ਨ ਸੁਸਾਇਟੀ ਵੱਲੋਂ ਇਹ ਦੂਜਾ ਖੂਨਦਾਨ ਕੈਂਪ ਆ ਜੀ, ਤੇ ਅਸੀਂ ਭਗਤ ਸਿੰਘ ਜੀ ਨੂੰ ਹਮੇਸ਼ਾ ਹੀ ਹਰ ਸਾਲ ਉਹਨਾਂ ਦੇ ਜਨਮ ਦਿਹਾੜੇ ਤੇ ਜਾਂ ਸ਼ਹੀਦੀ ਦਿਹਾੜੇ ਤੇ ਜਾਂ ਕੋਈ ਵੀ ਮਤਲਬ ਸਾਡੇ ਦੇਸ਼ ਨਾਲ ਇਤਿਹਾਸਿਕ ਦਿਨ ਜੁੜਿਆ, ਉੱਦਣ ਯਾਦ ਕਰਦੇ ਰਹਿੰਦੇ ਹਾਂ ਤੇ ਲੋਕਾਂ ਨੂੰ ਵੀ ਯਾਦ ਕਰਾਉਂਦੇ ਰਹਿੰਦੇ ਹਾਂ ਉਹਨਾਂ ਦੀਆਂ ਕੁਰਬਾਨੀਆਂ ਬਾਰੇ ਜਾਂ ਉਹਨਾਂ ਦੀ ਸ਼ਹਾਦਤ ਬਾਰੇ। ਤੇ ਅੱਜ ਦੂਜਾ ਬਲੱਡ ਕੈਂਪ ਸੀਗਾ ਜੀ, ਤੇ ਪ੍ਰਮਾਤਮਾ ਨੇ ਸਾਨੂੰ ਇਹਦਾ ਭਰਵਾਂ ਹੁੰਗਾਰਾ ਮਿਲਿਆ ਤੇ ਸਾਰੇ ਹੀ ਆਏ ਮੁੱਖ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਡੋਨਰਸ ਦਾ ਵੀ। ਹਾਂਜੀ, ਨੌਜਵਾਨਾਂ ਨੂੰ ਇਹੀ ਸੰਦੇਸ਼ ਆ ਜੀ, ਨਸ਼ਾ ਛੱਡੋ, ਕੋਹੜ ਵੱਢੋ, ਭਗਤ ਸਿੰਘ ਦੀ ਸੋਚ ਤੇ ਚੱਲੋ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਜੇ ਆਪਾਂ ਕਹਿਣ ਨਾਲ ਨਹੀਂ ਹੋਣ ਲੱਗਿਆ, ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦੇਣਾ ਠੋਕ ਕੇ ਤਾਂ ਭਗਤ ਸਿੰਘ ਦੀ ਸੋਚ ਤੇ ਵੀ ਚੱਲੋ। ਉਹ ਤੇਈ ਸਾਲਾਂ ਦਾ ਗੱਭਰੂ ਸ਼ਹੀਦ ਹੋ ਗਿਆ ਸੀ ਤੇ ਅੱਜ ਤੇਈ ਸਾਲਾਂ ਦੇ ਬੱਚੇ ਨਸ਼ਿਆਂ 'ਚ, ਚੌਦਾਂ ਸਾਲ ਦਾ ਬੱਚਾ ਨਸ਼ੇ ਦੇ ਵਿੱਚ, ਹਰ ਮਾੜੀ ਸੰਗਤ ਦੇ ਵਿੱਚ ਵੜ ਚੁੱਕਿਆ, ਲੜਾਈ ਝਗੜਾ, ਕਲੇਸ਼, ਸੋਸ਼ਲ ਮੀਡੀਆ, ਬਸ ਲੱਚਰਤਾ। ਮੈਂ ਇਹੀ ਚਾਹੂੰਗੀ ਵੀ ਇਹਨਾਂ ਚੀਜ਼ਾਂ ਤੋਂ ਦੂਰ ਰਹਿ ਕੇ ਆਪਾਂ ਆਪਣੇ ਇੱਕ ਨਾਮ ਬਣਾਈਏ, ਆਪਣਾ ਇੱਕ ਰਸੂਖ ਬਣਾਈਏ, ਆਪਾਂ ਆਪਣੇ ਹਿੰਦੁਸਤਾਨ ਨੂੰ ਸੋਨੇ ਦੀ ਚਿੜੀ ਬਣਾਈਏ।
ਆਪਣੇ ਕਿਹੜੀਆਂ ਕਿਹੜੀਆਂ ਸ਼ਖਸੀਅਤਾਂ ਪਹੁੰਚੀਆਂ?
ਇੱਥੇ ਮੇਰੀ ਸਾਡੀ ਜਥੇਬੰਦੀ ਜੀ ਇੱਕ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ, ਆਪਣੇ ਦੋਰਾਹਾ ਸ਼ਹਿਰ ਦੇ ਵਿੱਚੋਂ ਚੰਗੇ ਮਤਲਬ ਵਧੀਆ ਜੋ ਸੋਸ਼ਲ ਵਰਕਰ ਜਨਦੀਪ ਕੌਸ਼ਲ ਵੀਰ ਜੀ, ਸ਼ਰਮਾ ਅੰਕਲ ਜੀ, ਰਿੰਮੀ ਵੀਰ ਜੀ ਔਰ ਆਪਣੇ ਚੇਤਨਾ ਮੰਚ ਦੀ ਪੂਰੀ ਟੀਮ ਜੀ ਤੇ ਬਾਕੀ ਬਹੁਤ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਪਹੁੰਚੀਆਂ ਜਿਨ੍ਹਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਹਾਂਜੀ।